ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ। ਤੁਸੀਂ ਦੇਖ ਹੀ ਲੈਣਾ ਲਿਆ ਹੋਣਾ, ਗੱਡੀ 'ਚ ਬੈਠੀ ਹੈ ਸਾਰੀ ਫੈਮਿਲੀ ਤੇ ਬੀਬੀ ਤੇ ਅਮਨ, ਤੇ ਅਸੀਂ ਜਾ ਰਹੇ ਹਾਂ ਬਾਈ ਗੁਰਮੀਤ ਭੈਣ ਕੋਲ। ਗੁਰਮੀਤ ਭੈਣ ਦੇ ਅੱਜ ਪੈਣਾ ਸੱਤ ਦਾ ਲੈਟਰ ਤੇ ਘਰੋਂ ਤੁਰ ਰਹੇ ਹਾਂ। ਰਾਹ ਵੀ ਤੁਹਾਨੂੰ ਦਿਖਾਵਾਂਗੇ, ਬਲੌਗ ਬਣਾਉਂਦੇ ਜਾਵਾਂਗੇ। ਹੁਣ ਦੋ ਬਲੌਗ ਆਉਣਗੇ ਉਹਨਾਂ ਦੇ ਉੱਥੋਂ ਪ੍ਰੋਗਰਾਮ ਵੀ ਆਉਣਗੇ ਪੂਰੇ ਟੌਪ ਦੇ। ਬਲੌਗਾਂ ਨਾਲ ਜੁੜੇ ਰਹੋ ਵਧੀਆ, ਤੇ ਤੁਹਾਨੂੰ ਦਿਖਾਵਾਂਗੇ ਕੀ ਕੁਛ ਕਰਦੇ ਆ ਉੱਥੇ ਸੱਤ ਤੇ, ਕੀ ਗੱਲਾਂ ਬਾਤਾਂ ਹੁੰਦੀਆਂ ਨੇ, ਕਿਵੇਂ ਪ੍ਰੋਗਰਾਮ ਹੈ, ਸਾਰਾ ਤੁਹਾਨੂੰ ਦਿਖਾਵਾਂਗੇ ਬਾਈ, ਜੁੜੇ ਰਹੋ। ਤੇ ਬੋਲ ਅਮਨ ਕੁਛ ਕਹਿਣਾ ਕਹਿਣਾ ਕੁਛ?
ਸਾਰਿਆਂ ਨੂੰ ਸਤਿ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਜਾਂਦੇ ਗੁਰਮੀਤ ਭੈਣ ਕੋਲ ਤੇ ਬੱਚੇ ਫੋਨ ਕਰੀ ਜਾਂਦੇ ਹੈਗੇ, ਮਾਮੀ ਆ ਜਾਓ ਜਲਦੀ ਆ ਜਾਓ। ਤੇ ਸਾਨੂੰ ਤੁਰਦਿਆਂ ਨੂੰ ਜੀ ਸਾਢੇ ਦਸ ਹੀ ਹੋ ਗਏ। ਕੰਮ ਧੰਦੇ ਬਸ ਨਿਬੇੜਦੇ, ਫਿਰ ਗਰਮੀ ਬਾਹਲੀ ਹੋ ਜਾਂਦੀ ਆ ਕੇ ਹੁੰਦੇ ਨੀ ਗੇ ਇੰਨੇ, ਵੀ ਚਲੋ ਸਾਰੇ ਕੰਮ ਨਿਬੇੜ ਕੇ ਚਲੋ ਉਧਰੋਂ ਆ ਜਾਂਗੇ ਜਦੋਂ ਉਹਨਾਂ ਨੇ ਕਿਹਾ ਵੀ।
ਜਦੋਂ ਫਾਈਨਲ ਹੋ ਗਿਆ ਕੰਮ ਫਿਰ ਤਾਂ ਛੇਤੀ ਵਗ ਜਾਣਾ। ਤੇ ਬਈ ਇਕੱਠ ਸਾਹਮਣਾ ਵੀ ਔਖਾ, ਕੁਛ ਗਰਮੀ ਵੱਧ ਆ ਗਈ।
ਗਰਮੀ ਬਹੁਤ ਜ਼ਿਆਦਾ ਹੈ ਜੀ।
ਤੇ ਮੇਰੇ ਨਾਲ ਜੋਤ ਹੈ ਤੇ ਮੰਮੀ ਹੈ, ਤੇ ਜਿਹੜਾ ਆਪਣੀ ਪ੍ਰਨੀਤ ਆ, ਨੀਤੂ ਗਈ ਹੋਈ ਆ ਨਾਨਕੀ ਆਪਦੇ, ਅੱਜ ਉਹ ਮਿਸ ਕਰ ਰਹੀ ਆ, ਕਹਿੰਦੇ ਜਿਹੜੀ ਮੈਂ ਜਾਣਾ ਸੀ ਨਾਲ ਤੁਹਾਡੇ, ਤੇ ਦੂਰ ਦੀ ਬਾਟ ਨਹੀਂ ਉਹਨੂੰ ਲੈ ਵੀ ਆਉਂਦੀ, ਨੇੜੇ ਹੁੰਦਾ। ਚਲੋ ਬਾਈ ਤੁਹਾਨੂੰ ਦਿਖਾਉਣੇ ਅੱਗੇ ਕੀ ਕੁਛ ਹੁੰਦਾ, ਮਿਲਿਆਉਣੇ ਆ ਵਧੀਆ ਬਾਤਾਂ, ਗੱਲਾਂ ਬਾਤਾਂ ਕਰਦੇ ਆ। ਚੱਲੀਏ ਹੁਣ। ਹਾਂਜੀ, ਅਸੀਂ ਤੁਰਿਆ ਘਰੋਂ ਤਕਰੀਬਨ ਪੰਦਰਾਂ ਮਿੰਟ ਹੋ ਗਏ ਨੇ ਤੇ ਤੋਗੋਵਾਲ ਲੰਘ ਲੰਘਣ ਵਾਲੇ ਆਂਗੇ। ਤੋਗੋਵਾਲ ਤੋਂ ਬਾਅਦ ਝਾੜੋ, ਝਾੜੋ ਤੋਂ ਬਾਅਦ ਚੀਮਾ, ਚੀਮੇ ਤੋਂ ਬਾਅਦ ਅਸੀਂ ਜਾਵਾਂਗੇ ਕੋਟੜੇ ਵਿੱਚ ਦੀ, ਅਮਰੂ ਕੋਟੜਾ, ਫਿਰ ਵਾਇਆ, ਫਿਰ ਘਾਸੀ ਵਾਲਾ, ਅਮਰੂ ਕੋਟੜਾ ਵਾਇਆ ਘਾਸੀ ਵਾਲਾ। ਘਾਸੀ ਵਾਲਾ ਖੇਤਾਂ ਦੇ ਵਿੱਚ ਘਰ ਆ ਭੈਣ ਕਾ। ਹੁਣ ਤਾਂ ਹਵੇਲੀ ਵਾਲੇ ਵੱਜਣ ਲੱਗ ਜਾਣਗੇ, ਉਹ ਹਵੇਲੀ ਟਾਈਪ ਆ ਰਹੇ ਨੇ। ਚਲੋ ਬਾਈ, ਮਿਹਨਤਾਂ ਨੇ ਮਿਹਨਤਾਂ ਰੰਗ ਲਿਆਉਂਦੀਆਂ ਨੇ, ਜਿਹੜਾ ਮਿਹਨਤ ਕਰੂ ਉਹ ਕਾਮਯਾਬ ਇੱਕ ਦਿਨ ਹੋਊਗਾ ਹੀ। ਜਾ ਕੇ ਮਿਲਦੇ ਆ ਭੈਣ ਹੋਰੀਆਂ ਨੂੰ। ਹਾਂਜੀ ਬਾਈ ਜੀ, ਅਸੀਂ ਹੁਣ ਰਾਹ 'ਚ ਰਸਤੇ 'ਚ ਆਉਂਦੇ ਆਉਂਦੇ ਪਹੁੰਚ ਗਏ ਚੀਮੀ। ਇਹ ਆ ਚੀਮਾ ਜੀ, ਚੀਮਾ ਮੰਡੀ ਵੱਜਦੀ ਆ। ਤੇ ਖਾਸ ਇੱਥੋਂ ਦੀ ਮਸ਼ਹੂਰ ਗੱਲ ਇਹ ਆ ਕਿ ਇੱਥੋਂ ਦੇ ਬਾਬਾ ਅਤਰ ਸਿੰਘ ਜੀ ਦਾ ਜਨਮ ਸਥਾਨ ਆ ਤੇ ਇੱਥੇ ਬਹੁਤ ਵੱਡਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਬਹੁਤ ਵੱਡੀ ਮਹਾਨਤਾ ਵਾਲੀ ਗੱਲ ਹੈ ਜੀ ਸਾਡੇ ਏਰੀਏ ਦੀ, ਚੀਮਾ ਮੰਡੀ ਦੀ। ਤੇ ਹੁਣ ਆਪਾਂ ਚੜ੍ਹ ਗਿਆ ਸੁਨਾਮ ਰੋਡ ਤੇ। ਗੱਡੀ ਹੋ ਗਈ ਬੰਦ ਆਪਣੀ ਵੱਡੇ ਗੇਅਰ 'ਚ ਤੀ, ਖਾਲੀ ਆ ਗੱਲ ਕਰ ਰੋਡ। ਐ ਜਦੋਂ ਵੀਡੀਓ ਬਣਾਉਣਾ ਔਖਾ ਹੋ ਜਾਂਦਾ ਬਾਈ ਕਈ ਵਾਰੀ। ਖਾਲੀ ਰੋਡ ਆ, ਹੁਣ ਆਪਾਂ ਸਾਈਡ ਤੇ ਲਾ ਲੈਂਦੇ ਹਾਂ ਗੱਡੀ ਇੱਥੇ।
ਆਇਆ ਸੀ ਮੈਂ ਤਾਂ ਆਈ ਪੀਣਾ ਯਾਰ।
ਨਾਨੀ ਸਤਿ ਸ਼੍ਰੀ ਅਕਾਲ।
ਵੀਡੀਓ ਵਾਲਾ ਤਾਂ ਮੰਗਰੀ ਰਹਿ ਜਾਂਦਾ।
ਜਿਸ ਨਾਲ ਹੀ ਇਹ ਵੀ ਨਹੀਂ ਆਏ, ਉਹਨਾਂ ਨੂੰ ਕੀ ਹੋ ਗਿਆ?
ਉਹ ਕਹਿ ਰਹੇ ਸੀ ਹਜੇ ਆਉਣਗੇ, ਲੇਟ ਆਉਣਗੇ।
ਅਸੀਂ ਨੇੜੇ ਵਾਲੇ ਲੇਟ ਹੋ ਗਏ, ਮੈਂ ਬਾਈ ਹੋਰੀ ਪਹਿਲਾਂ ਆਏ।
ਅਸੀਂ ਧੱਕੇ ਨਾਲ ਹੀ ਆ ਗਏ ਭਾਈ, ਸਾਨੂੰ ਇਹਨਾਂ ਨੇ ਬੁਲਾਉਣਾ ਤਾਂ ਹੈ ਨਹੀਂ। ਮੈਂ ਸਾਰਿਆਂ ਨੂੰ ਕਮੈਂਟ ਕਰਿਆ ਸੀ ਨਾ, ਮੈਂ ਕਿਹਾ ਨਹੀਂ ਜੇ ਮੈਂ ਨਹੀਂ ਆਉਂਦੀ ਤਾਂ ਮੇਰੇ ਡੋਲੂ ਆਉਣਗੇ, ਫਿਰ ਮੈਂ ਆ ਹੀ ਗਈ।
ਆ ਬਣੀ
ਇਹ ਤਾਂ ਚਾਰ ਵਜੇ ਦੇ ਜਲਦੀ ਆ ਜਾਓ ਮੰਮੀ, ਇੱਧਰ ਨੂੰ ਬਹਿ ਜਾਓ ਮਾੜੀ ਸਾਹਮਣੇ।
ਮੈਂ ਪਵਾ ਕੇ ਲਿਆਉਣੀ, ਠੀਕ ਹੈ? ਤੁਸੀਂ ਇੱਥੇ ਬੈਠੋ।
ਹਾਂ ਲਿਆਓ ਪੁੱਤ।
ਜੋਤ ਕਹਿੰਦਾ ਜਿਹੜੀ ਗਰਮੀ ਦਾ ਕੀ ਬਣੂਗਾ, ਮੈਂ ਕਿਹਾ ਕੋਈ ਨਾ, ਆਪਾਂ ਭੂਆ ਵਾਲੇ ਬਦਲੇ ਉਹਦੀ ਬਹਿ ਜਾਂਦੇ ਆ ਤੇ ਮੇਰਾ ਧੁੱਪ ਕਰ।
ਪਹਿਲਾਂ ਤਾਂ ਪਾਣੀ ਦੇ ਦੋ। ਲਿਆ ਲਿਆ, ਮੈਂ ਤੱਕ ਤੇ ਪਾ ਲਾਂ।
ਇਹ ਭੈਣ ਮੱਖੀਆਂ ਵਾਲੀਆਂ ਨੇ, ਕੀ ਕਰੀਏ?
ਕੁਲਵੀਰ ਕੁਲਵੀਰ ਨਹੀਂ ਆਇਆ ਬਾਈ।
ਪਤਾ ਨਹੀਂ ਉਹ ਕਾਹਤੋਂ ਨਹੀਂ ਆਏ ਬਾਹਰ ਦਾ।
ਉਹ ਤਾਂ ਮੈਂ ਫੋਨ ਕੀਤਾ ਸੀ, ਕਹਿੰਦੇ ਹਜੇ ਆਉਣਗੇ, ਲੇਟ ਆਉਣਗੇ ਉਹ।
ਭੂਆ ਜੀ ਕੋਲ ਚਲੇ ਗਏ ਜੀ ਅੱਜ
ਹਾਂਜੀ, ਹੁਣ ਅਸੀਂ ਪਹੁੰਚੇ ਹਾਂ ਘਾਸੀਵਾਲ, ਸੱਤ ਪੈਂਦੀ ਅੱਜ ਮੇਰੀ ਭੈਣ ਕੋਲ, ਤੇ ਸਾਰੇ ਇਕੱਠੇ ਹੋਏ ਆ ਅੱਜ, ਦਿਖਾਉਂਦੇ ਆ ਤੁਹਾਨੂੰ ਸਾਰਿਆਂ ਨੂੰ।
ਘੰਟਾ ਅਸੀਂ ਉੱਥੇ ਲਾ ਲਿਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਨਾਨੀ।
ਪਾਣੀ ਲੈ ਲਓ। ਤੁਸੀਂ ਮੇਰੇ ਕੋਲੇ ਆ ਜਾਂਦੇ, ਆਪਾਂ ਇਕੱਠੇ ਹੀ ਬੰਬੀਹਾ ਬੁਲਾਉਂਦੇ ਨਾਨਕੇ ਫਿਰ। ਸਹੀ ਗੱਲ ਆ, ਫਿਰ ਤੁਹਾਨੂੰ ਅਸੀਂ ਅੱਠ ਵਜੇ ਪਹੁੰਚਾ ਦੇਣਾ ਸੀ। ਫਿਰ ਇਕੱਠੇ ਹੀ ਆ ਜਾਂਦੇ।
ਸਵਾ ਵਧਾਈਆਂ ਚੀਨੀ ਵਾਲੇ ਕਹਿੰਦਾ, ਆਪਾਂ ਕਹਿੰਦੇ ਮਹਾਰਾਜ ਸਭ ਨੂੰ ਵਧਾਵੇ, ਚੀਨੀ ਵਾਲੇ ਕਹਿੰਦੇ ਸਵਾ ਵਧਾਈਆਂ ਡੋਲੇ ਵਾਲੇ।
ਸਮਾਰ ਕੇ ਕਿਸਰਾ ਮਾਮਾ ਜੀ ਨਾਲ ਤੂੰ ਤਾਂ ਇੱਧਰ ਨਾਨੀ ਨੂੰ
ਨਾਨੀ, ਸਤਿ ਸ੍ਰੀ ਅਕਾਲ।
ਹੋਰ ਪਿਆ ਨਿੰਬੂ ਪਾਣੀ ਹੋਰ ਕਰਾ ਹੈ, ਉਹ ਜਲਦੀ ਦਾ
ਨਿੰਬੂ ਹੋਰ ਲਿਆ ਦੋ ਕਿਲੋ।
ਪਿੰਡ ਪੰਜਾਬ ਦੇ ਦੇ ਨਿੰਬੂ ਮੁੱਕ ਗਏ।
ਠੰਡੇ ਦੀਆਂ ਬੋਤਲਾਂ ਸ਼ੁਰੂ ਕਰ ਦੋ।
ਪਾਣੀ ਠੰਡਾ ਨਾ ਤੂੰ ਪਿਆ, ਇਹ ਨਿੰਬੂ ਪਾਣੀ ਵੀ ਰੱਖੇ ਦੂਗੇ
ਉਹ ਸੱਚ ਉਹ ਲਿਆਂਦੀਆਂ ਨੇ ਰਿਪਨ, ਉਹ ਲਿਆਂਦਾ ਹੱਥ
ਅੱਜ ਬਾਈ ਇਕੱਠ ਇੰਨਾ ਕਰ ਦਵਾ, ਆਪਾਂ ਨਾ ਸਮਾਨ ਪੂਰਾ ਖਿੱਚਣਾ,
ਸਕੈਸ।
ਰਿਪਨ, ਉਹ ਪਈ ਹੈ ਦੂਜੀ ਸਕੰਜਵੀ।
ਪੂਰਾ ਫੁੱਲ ਬਣਿਆ।
ਨਹੀਂ, ਸਕੈਸ ਦੀ ਬੋਤਲ ਉਹ ਮਨਿੰਦਰ ਨੂੰ ਲੈ ਕੇ ਆਓ ਬਈ।
ਕੀ ਕੀ ਬਣਾਇਆ ਸੀ? ਕੀ ਕੀ ਬਣਾਇਆ? ਕੀ ਕੀ ਬਣਾਇਆ ਆਪਣੇ?
ਪਕੌੜੇ, ਗੁਲਾਬ ਜਾਮਣਾ।
ਉਹ ਤਾਂ ਕਹਿਣਾ ਪਿਆਉਣਾ ਲੇਬਰ ਵਾਲੇ ਨੂੰ।
ਹੌਲੀ ਹੌਲੀ ਮਿੱਟ ਲੱਗ ਗਈ।
ਕੈਂਪਰ ਕਹਿ ਰਹੇ ਨੇ ਸੀ ਅੱਜ ਤਾਂ ਤੁਸੀਂ ਕੈਂਪਰ।
ਕੈਂਪਰ ਵੀ ਬਹੁਤ
ਸਾਈਡ ਤੇ ਸਕੈਚ ਕਰਕੇ ਸਕੈਚ ਬਣਵਾ ਦਿਓ।
ਬਾਈ ਕਿੰਨਾ ਫਾਟ ਹੋ ਜਾਂਦਾ?
ਕਹਿੰਦੀ ਆਪਦੇ ਹੱਥੀਂ ਪਾਣੀ ਤਾਂ ਪਾਉਂਦੇ ਆਪਾਂ, ਮੋਟਰ ਦਾ ਖਬਰ ਕੈਂਪਰਾਂ 'ਚ ਕਹੇ ਜਾ ਪਾਣੀ।
ਚਾਰ ਘੰਟੇ ਲੱਗ ਜਾਂਦੇ ਨੇ ਮਾਮਾ ਜੀ, ਜੇ ਟ੍ਰੈਫਿਕ
ਗੱਡੀ ਵੀ ਚਲਾਉਣ ਸਾਰੇ। ਹੁਣ ਮੈਂ ਜਿਵੇਂ ਸੱਤਰ ਅੱਸੀ ਤੋਂ ਭਜਾਉਣਾ, ਮੈਂ
ਡਰਾਈਵਰ ਨਾਲ ਆਏ।
ਇਹ ਨਹੀਂ ਚਲਾਉਂਦੇ, ਇਹ ਡਰਾਈਵਰ ਲੈ ਕੇ ਆਉਂਦੇ।
ਠੀਕ ਹੈ, ਉਹ ਤਾਂ ਫਿਰ ਸੌ ਤੇ ਵੀ ਲੈ ਜਾਂਦਾ।
ਆਪਾਂ ਪਤਾ ਕਿੱਥੇ ਜਾਂਦੇ ਸੀ ਜਦੋਂ ਅਸੀਂ ਇਹਨਾਂ ਨਾਲ ਇਕੱਠੇ ਘੁੰਮੇ, ਅਹ ਅਸੀਂ ਤਾਂ ਮੂਹਰੇ ਜਾ ਕੇ ਖੜ ਕੇ ਇਹਨਾਂ ਦੀ ਵੇਟ ਕਰਿਆ ਕਰੀਏ ਗੱਡੀ, ਇਹ ਤਾਂ ਬਹੁਤ ਹੌਲੀ ਚਲਾਉਂਦੇ ਨੇ।
ਨਹੀਂ, ਫਿਰ ਸਾਡਾ ਸਿਸਟਮ ਪੂਰਾ, ਤੁਹਾਡਾ ਹੋਰ ਆ।
ਇਹ ਉਹ ਬਾਹਰ ਦੇ ਹਿਸਾਬ ਨਾਲ।
ਇੱਦਾਂ ਕਰੋ, ਉੱਧਰ ਆ ਕੇ ਮੇਰੇ ਨਾਲ ਗੱਡੀ ਚਲਾ ਕੇ ਦੇਖਿਓ।
ਉਹਦੀ ਚਲਾਈ ਕਰਾ ਉੱਥੇ, ਉਹ ਉਹ ਸੜਕ ਦਾ ਉਹ ਹਿਸਾਬ ਨਾਲ ਚਲਾਉਣਾ ਤੁਸੀਂ ਵੀ।
ਨਹੀਂ, ਇਹ ਤਾਂ ਨਾਲੇ ਇੰਡੀਆ ਦੇ ਲੋਕਾਂ ਤੋਂ ਡਰ ਡਰ ਚਲਾਉਂਦੇ ਨੇ।
ਹਾਂਜੀ, ਹਾਂ, ਸਹੀ ਆ।
ਵੀ ਪਿੱਛੇ ਨਾ ਮਾਰਨ।
ਹੁਣ ਤੁਸੀਂ ਮਿਲ ਕੇ ਛੇ ਮਹੀਨੇ ਬਾਅਦ ਆਏ?
ਤਾਂ ਇਹ ਤਾਂ ਕਹਿੰਦੇ ਵੀ ਇੱਥੋਂ ਡਰ ਕੇ ਚਲਾਉਂਦੇ ਤੁਸੀਂ, ਲੋਕਾਂ ਦਾ ਕੀ ਪਤਾ ਕੀ ਬੜਾ ਵਿੱਚ ਮਾਰਚ।
ਹਾਂਜੀ, ਹਾਲੇ ਤਾਂ ਹੁਣ ਆਏ
ਇਹ ਘਰ ਬਣਾਇਆ ਇਹਨਾਂ ਨੇ ਪਿੰਡ 'ਚ, ਖੂਹ ਬਣਾ ਰਹੇ ਨੇ, ਬਹੁਤ ਇਹਦਾ ਸ਼ੌਂਕ ਪੂਰੇ ਕਰ ਰਹੇ ਨੇ ਆਪਣੇ। ਟੋਲੀ ਐ ਨਿਆਈ ਦਾ ਵਾਹਨ ਆਪਣੇ ਵਾਂਗੂ, ਉੱਥੇ ਖੂਹ ਤਿਆਰ ਕਰ ਰਹੇ ਨੇ। ਇੱਕ ਨਵਾਂ ਸ਼ਹਿਰ ਘਰ ਬਣਾਇਆ, ਇੱਕ ਜਿਹੜਾ ਇਹਨਾਂ ਦਾ ਆਪਦਾ ਜੱਦੀ ਪਿੰਡਾਂ ਘਰ ਪ੍ਰਧਾਨ, ਉੱਥੇ ਘਰ ਸਾਰਾ ਖੂਹ ਬਣਾ ਰਹੇ ਨੇ।
ਇੱਥੇ ਦੇ ਬਾਅਦ ਬੰਦਾ ਉੱਪਰ ਥੋੜਾ ਪ੍ਰਭਾਵ ਬਾਹਰ ਹੀ
ਹਲੇ ਉੱਥੇ ਵੀ ਇੰਨੀਆਂ ਮੱਖੀਆਂ ਨੇ।
ਮੱਖੀਆਂ ਕਿੱਥੇ ਨੇ?
ਸਾਡੇ ਤਾਂ ਵਾਲੀਆਂ ਨੇ ਭਾਈ, ਪਤਾ ਤਾਂ ਪਾਣੀ ਪੂਣੀ ਕਰਕੇ ਆ।
ਠੰਡੇ ਤੇ ਆਉਣਗੀਆਂ।
ਇਹ ਤਾਂ ਪਤਾ ਨਹੀਂ ਕਿਉਂ ਕੁਛ ਨਹੀਂ ਖਾਂਦੇ, ਬਸ ਸੁਬਾਹ ਆ ਕੇ ਇੱਕ ਪਰੌਂਠਾ ਲੈ ਲਈ। ਦੀਦੀ ਨੇ ਬਸ ਦੋ ਪਕੌੜੇ ਲਏ ਆ। ਆ ਕੇ ਬ੍ਰੇਕਫਾਸਟ ਕਰਦੇ ਆ।
ਬਾਅਦ ਪਹਿਲਾਂ ਆਏ ਸੀ।
ਦੱਸੋ ਆਪਾਂ ਕਿੰਨੇ ਆਏ?
ਇੱਕ ਆਹ ਗਲਾਸ।
ਮੈਂ
ਇਹ ਪੀਂਦੀ ਨਹੀਂ ਹੈਗੀ। ਖਾ ਰਹੇ ਨੇ।
ਲਿਆ ਮੈਂ ਵੀ ਪਕੌੜੇ ਇਹਨਾਂ ਨੇ ਨਹੀਂ ਖਾਧੇ।
ਹਾਂ, ਹੁਣ ਦੇਖ, ਤੁਸੀਂ ਜੋ ਜਮੀ ਨਹੀਂ ਖਾਂਦੇ ਮੈਂ।
ਦੀਦੀ, ਇੱਕ ਗਲਾਸ ਜੂਸ ਤਾਂ ਦੇਵਾਂ ਤੁਹਾਨੂੰ? ਲੈ ਲਓ ਥੋੜਾ।
ਨਹੀਂ, ਪਾਣੀ ਪੀ।
ਮੰਮੀ, ਤੁਸੀਂ ਜੂਸ ਪੀ ਲਓਗੇ? ਇਹ ਤਾਂ ਮਿੱਠਾ ਘੱਟ ਹੀ ਆ।
ਇਹ ਬੜੇ ਤਿਆਰ ਦੇ ਰਾਜੀਏ ਦੇਖੀ ਵੀ ਰਾਜੀਏ ਦਾ ਥੋੜਾ ਹੀ ਖਾਂਦੇ ਨੇ, ਬੜੀ ਕਰਾ ਕੇ ਸਾਡੀ।
ਸੋਨੂੰ ਕਹਿ ਰਿਹਾ, ਕਹਿੰਦਾ ਬੜੇ ਤਾਂ ਬੜਾ ਖਾਂਦੇ।
ਕਹਿੰਦੀ ਨਹੀਂ, ਖਾਓ ਤੁਸੀਂ, ਕੋਈ ਗੱਲ ਨਹੀਂ, ਖਾਣਾ ਹੀ ਚਾਹੀਦਾ, ਖਾਣ ਲਈ ਬਣਾਏ ਆ। ਅਸੀਂ ਦੋ ਵਾਰ ਤਾਂ ਖਾ ਕੇ।
ਦਵਿੰਦਰ ਦੀ ਖੁਰਾਕ ਹੀ ਬਾੜੀ ਹੈ, ਮੇਰੀ ਵੀ ਇਕੱਠੇ ਮੈਂ ਜੀ ਉਹਨੂੰ ਪੂਰਾ ਉਤਾਰ।
ਅੱਗੇ ਤਾਂ ਬਜ਼ੁਰਗ ਐ ਕਹਿੰਦੇ ਹੁੰਦੇ, ਰੱਜ ਕੇ ਖਾ ਲੈ, ਦੱਬ ਕੇ ਬਾਹ ਲੈ। ਹੁਣ ਦੱਬ ਕੇ ਬਾਹਣ ਵਾਲਾ ਕੰਮ ਨਹੀਂ ਨਾ ਰਿਹਾ।
ਲਿਆ, ਸਹੀ ਗੱਲ ਆ, ਹੁਣ ਖਾ ਕੇ।
ਸੌਸ ਬਾਹਲੀ।